ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਗੰਡੀਵਿੰਡ ਪਹੁੰਚੇ ਆ, ਤਹਿਸੀਲ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਨ ਤੋਂ ਵੀ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਗੰਡੀਵਿੰਡ, ਨੱਥੂਪੁਰ ਪਿੰਡ ਬਿਲਕੁਲ ਸੜਕ ਦੇ ਉੱਪਰ ਹੀ ਆ ਤੇ ਬਿਲਕੁਲ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਚੜ੍ਹਦੇ ਪਾਸੇ ਵੱਲ ਪਿੰਡ ਆ ਗੰਡੀਵਿੰਡ। ਵੀਰ ਬਲਜੀਤ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਵੀਰ ਬਲਜੀਤ ਸਿੰਘ ਉਹਨਾਂ ਦੇ ਘਰੋਂ ਕਾਫੀ ਵੀਡੀਓ ਪਾਈਆਂ ਨੇ। ਪਸ਼ੂ ਵਪਾਰ ਦਾ ਵੀਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਨੇ। ਤਰੀਕ 12 ਜੁਲਾਈ, ਸਮਾਂ ਕੋਈ ਮਾਰਨਿੰਗ 8 ਵਜੇ ਦਾ ਟਾਈਮ ਆ। ਪਸ਼ੂ ਸੂਏ ਸੁਵਾਇਆ ਤੇ ਸਾਰੇ ਆਪਣੇ ਖਰੀਦਦਾਰ ਭਰਾਵਾਂ ਨੂੰ ਰਿਕੁਐਸਟ ਬੇਨਤੀ ਆਪਾਂ ਸਟਾਰਟਿੰਗ ਤੋਂ ਕਰਦੇ ਆ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ, ਇੱਕ ਟਾਈਮ ਚੋ ਕੇ ਤਸੱਲੀ ਆਪਣੀ ਥਣ ਪਾਸ ਤੁਸੀਂ ਜ਼ਰੂਰ ਕਰ ਲਿਓ, ਠੀਕ ਆ ਜੀ। ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ ਆਪਣਾ ਬਿਲਕੁਲ ਆਨਲਾਈਨ ਵੀ ਤੁਸੀਂ ਸੌਦਾ ਕਰ ਸਕਦੇ ਜੀ, ਕਿਉਂਕਿ ਵਪਾਰ ਲੈਣ ਦਾ ਵੀਰ ਬਲਜੀਤ ਦਾ ਕੰਮ ਆ ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਜਿਹੜਾ ਕਰਦੇ ਆ ਰਹੇ ਆ। ਤਿੰਨ ਵਹਿੜਾਂ ਨੇ, ਜਾਇਜ਼ ਰੇਟਾਂ ਦੇ ਉੱਪਰ ਅੱਜ ਪਸ਼ੂ ਤੁਹਾਨੂੰ ਮਿਲ ਜਾਣਗੇ। ਆਓ ਕਰਦੇ ਆ ਪੂਰੀ ਗੱਲਬਾਤ। ਸੋ ਮਰਾਣਾ ਪਿੰਡ ਬਿਲਕੁਲ ਲਾਗੇ ਆ, ਠੀਕ ਆ। ਸਭ ਤੋਂ ਪਹਿਲਾਂ ਬਲਜੀਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸਤਿ ਸ੍ਰੀ ਅਕਾਲ ਬਲਜੀਤ।
ਹੋਰ ਸੁਣਾਓ, ਪਰਿਵਾਰ ਠੀਕ ਠਾਕ ਜੋ?
ਬੜੇ ਵਧੀਆ ਬਲਜੀਤ, ਆਪਦੇ ਸੁਣਾ ਭਰਾ ਕੰਮ ਕਰ।
ਬਸ ਸਾਡੇ ਠੀਕ ਠਾਕ ਵੀਰ ਜੀ, ਬੜੀ ਕਿਰਪਾ ਗੁਰੂ ਰਾਮਦਾਸ।
ਮੈਨੂੰ ਲੱਗਦਾ ਵੀ ਝੋਨੇ ਝਾਨੇ ਲੱਗ ਗਏ ਆ ਤੇ ਚਾਰ ਸੈੱਲ 'ਚ ਪੈ ਗਿਆ ਹੈ, ਅਜੇ ਲਤਾੜਾਂ ਕਰੀ ਜਾਂਦੇ ਜੀ।
ਹਾਂ, ਹੁਣ ਥੋੜਾ ਵੇ ਆ ਨਹੀਂ ਰਹਿੰਦਾ ਅਜੇ, ਅਜੇ ਰਹਿੰਦਾ, ਅਜੇ ਲਤਾੜਾ ਚੱਲੂਗਾ ਕੰਮ ਆ ਦਿਹਾੜੀ ਨੂੰ।
ਹਾਂ ਅੱਛਾ, ਬਾਕੀ ਇਹ ਆ ਵੀ ਥੋੜਾ ਮੌਸਮ ਕਿ 2 4 10 ਦਿਨ ਨਾ, ਹਾਂ 10 ਕੁ ਦਿਨ ਇੱਕ ਵਾਰੀ,
ਹਾਂਜੀ, ਮੌਸਮ ਦਾ ਕੰਮ, ਹਾਂ ਮੌਸਮ ਦਾ ਕੰਮ ਔਖਾ ਹੋ ਗਿਆ। ਜੇ ਅੱਜ ਜੇ ਨਾ ਪੈਂਦਾ 2-4 ਦਿਨਾਂ ਦਾ ਮੀਂਹ ਪਿਆ ਤੇ ਫੇਰ ਪੈ ਜਾਣਾ।
ਹਾਂ ਹਾਂ, ਕਿਉਂਕਿ ਦਿੱਕਤ ਤਾਂ ਕਾਫੀ, ਕੋਈ 10 ਕੁ ਦਿਨ ਇੱਕ ਵਾਰੀ ਨਾ ਇਹਨਾਂ ਦਿਨਾਂ 'ਚ ਮਿਲ ਜਾਣ ਤੇ ਸਾਰਾ ਸਾਹ ਸਵਈਆ ਹੋ ਜੇ।
ਹਾਂਜੀ, ਬਸ ਜੀ ਬਸ ਬਸ।
ਬਾਕੀ ਚਲੋ ਜੋ ਵਾਹਿਗੁਰੂ ਨੂੰ ਚੰਗਾ ਲੱਗੇ ਹਨਾ।
ਬਾਕੀ ਜੋ ਮਾਲਕ ਕਰਦਾ ਚੰਗਾ ਹੀ ਕਰਦਾ ਜੀ।
ਆ ਬਲਜੀਤ ਵੀਰੇ, ਅੱਜ ਤਿੰਨ ਵਹਿੜਾਂ ਨੇ ਤੇ ਤਿੰਨੇ ਮੈਨੂੰ ਲੱਗਦਾ ਵੀ ਕੋਈ ਹਫ਼ਤੇ 8 10 10 ਦਿਨਾਂ ਦੇ ਵਿੱਚ ਹੀ ਆ।
ਹਾਂਜੀ ਹਾਂਜੀ। ਤਿੰਨ ਵਹਿੜਾਂ ਸੰਧੂ ਸਾਹਿਬ ਬੱਚੀਆਂ। ਹਾਂਜੀ ਹਾਂਜੀ, ਇੱਕ ਆਹ ਰਾਤ ਦੀ ਸੂਈ ਆ, ਹਫ਼ਤੇ ਹਫ਼ਤੇ ਦੀਆਂ ਸੂਈਆਂ ਦੋਵੇਂ। ਇਹਦੇ ਮਗਰ ਬੱਚੀ।
ਲਓ ਵੀ ਇੱਕ ਇਹ ਰਾਤ ਦੀ ਸੂਈ ਹੈ ਤੇ ਇਹ ਹਫ਼ਤੇ ਹਫ਼ਤੇ ਦੇ ਦੌਰਾਨ ਸਮਾਂ ਹੋ ਗਿਆ।
ਹਾਂ, ਆਹ ਜਰਸੀ ਵੱਛੀ ਵੇਖੋ ਸੰਧੂ ਸਾਹਿਬ, ਬਹੁਤ ਫੁੱਲ ਵੇਖੋ ਵੱਡੀ ਆ ਜੀ ਸੰਧੂ ਸਾਹਿਬ, ਪੰਜਾਬ ਵਾਲੀ।
ਜਰਸੀ ਵੈੜ ਮੇਰਾ ਭਰਾ ਚੈੱਕ ਕਰੋ। ਹਾਂ ਵੱਡੀ ਵੱਛੀ ਆ, ਪੰਜਾਬ ਵਾਲੀ ਜਰਸੀ ਕਹਿ ਕੇ ਹਨਾ, ਮਗਰ ਵੀ ਵੱਛੀ ਇਹਦੇ।
ਹਾਂ ਹਾਂ, ਪੰਜਾਬ ਮਗਰ ਵੀ ਵੱਛੀ ਆ ਜੀ।
ਬਲਜੀਤ ਵੀਰੇ ਸ਼ੁਰੂਆਤ ਇੱਕ ਪਾਸਿਓਂ ਕਰਦੇ ਆਪਾਂ, ਡੱਬੀ ਵੱਛੀ ਤੋਂ ਸ਼ੁਰੂਆਤ ਕਰਦੇ ਆ।
ਉਹ ਉਧਰ ਡੱਬੀ ਤੋਂ ਕਰ ਲਓ ਜਿੱਧਰੋਂ ਮਰਜ਼ੀ ਕਰ।
ਇੱਕ ਕਿਸਾਨ ਵੀਰੋ ਜਿਹੜੀ ਤਕਰੀਬਨ ਅੱਜ ਮਾਰਨਿੰਗ ਸੂਈ ਆ, ਮਗਰ ਡੈਨਮਾਰਕ ਚੰਗੇ ਸੀਮਨ ਦੀ ਵੱਛੀ ਆ ਗਈ ਆ, ਨਾੜੂਆ ਗਿੱਲਾ ਬੱਚੇ ਦੇ ਨਾਲ ਆ। ਇਹ ਤੁਹਾਨੂੰ ਆਪਾਂ ਦਿਖਾ ਦਿਆਂਗੇ, ਦੂਜਾ ਸੂਆ ਸੂਈ ਹੈ, ਬਹੁਤ ਖੂਬਸੂਰਤ ਕੁਆਲਿਟੀ ਆ। ਸਟਾਰਟਿੰਗ ਕਰਦੇ ਆ ਇੱਕ ਡੱਬੀ ਵੈੜ ਤੋਂ, ਸੂਈ ਸਵਾਈ ਹੈ ਕਰਮਾਂ ਵਾਲੀ, ਠੀਕ ਹੈ ਜੀ।
ਹਾਂਜੀ ਹਾਂਜੀ, ਬੱਚਾ ਜੋ ਮਗਰ ਇਹਦੇ,
ਮਗਰ ਮਗਰ ਬੱਚਾ ਆ ਗਿਆ। ਇਹ ਕਿੰਨੇ ਦਿਨ ਹੋ ਗਏ ਬਲਜੀਤ?
ਇਹਨੂੰ ਹਫਤਾ ਹੋ ਗਿਆ ਸੂਈ ਨੂੰ। ਆਹ ਬੱਚਾ ਜੋ ਮਗਰ ਇਹਦੇ।
ਲਓ ਵੀ 1 ਵੀਕ ਦੋਸਤੋ ਸਮਾਂ, ਇੱਕ ਹਫ਼ਤੇ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਵੈੜ ਵੈਸੇ ਹੈ ਦੂਜੇ ਸੂਏ ਆ?
ਹਾਂਜੀ ਹਾਂਜੀ, ਦੂਜਣ ਜੀ ਦੂਜਣ, ਇਹ ਵੀ ਦੂਜੇ ਆ, ਦੂਜੀ ਜਰਸੀ ਵੀ ਦੂਜੇ ਹੀ ਆ,
ਦੂਜੇ ਸੂਏ ਆ। ਠੀਕ ਆ ਵੀਰੇ। ਲਓ ਵੀ ਦੂਜੇ ਸੂਏ, ਵੈਸੇ ਤਿੰਨੇ ਵਹਿੜਾਂ ਦੂਜੇ ਦੂਜੇ ਸੂਏ ਆ।
ਤਿੰਨੇ ਦੂਜਣਾ ਜੀ।
ਬਲਜੀਤ, ਦੁੱਧ ਕਿੰਨਾ ਤੇ ਥੱਲੇ?
ਦੁੱਧ ਵੀ ਜੀ ਥੱਲੇ 10 ਲੀਟਰ ਹਾਜ਼ਰ ਪੂਰਾ ਹੈ ਇਹ ਵੇਲੇ, ਲੀਟਰ ਵਾਲਾ ਜਿਹੜਾ।
ਠੀਕ ਆ ਜੀ।
ਹਾਂਜੀ,
ਲਓ ਵੀ 10 ਲੀਟਰ, ਬਾਕੀ ਹੈ ਧੀਰੀ ਆ।
ਐ ਹੈਲਦੀ ਨਹੀਂ ਇਸ ਤਰ੍ਹਾਂ ਭਾਵੇਂ ਬੈਠੇ ਰਹੋ ਸੰਧੂ ਸਾਹਿਬ।
ਲਓ ਜੀ, ਸੀਲ ਸਾਊ ਪੁਣਾ ਤੁਸੀਂ ਚੈੱਕ ਕਰ ਲਓ।
ਹਾਂ, ਕੋਈ ਵੰਗਾ ਨਹੀਂ ਪਾਉਣਾ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ, ਇਹ ਨਹੀਂ ਵੀ ਛਾੜ ਮਾਰ ਦੂ।
ਠੀਕ ਹੈ ਵੀਰੇ,
ਥਣ ਵਿਖਾਓ ਸੰਧੂ ਸਾਹਿਬ।
ਆਹ ਦੇਖੋ।
ਹਾਂ,
ਸੋ 10 ਕਿਲੋ ਕਿਸਾਨ ਵੀਰੋ ਦੁੱਧ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ, ਹਫਤੇ ਦੀ ਸੂਈ ਆ। ਬਾਕੀ ਮੁੱਠੀ ਮੁੱਠੀ ਥਣ ਆ ਕਰਮਾਂ ਵਾਲੀ ਨੂੰ, ਥਣ ਬੜਾ ਸਵਾਦੀ ਆ, ਠੀਕ ਹੈ ਜੀ।
ਬਹੁਤ ਜੀ ਬਹੁਤ ਚਵਾਈ ਬੜੀ ਬੰਬੇ ਪਾਰ ਆਈ ਪੂਰੀ,
ਵਹਿੜਾਂ ਵੈਸੇ ਥਣਾਂ ਦੇ ਨਾਲ ਹੀ ਆ। ਹਾਂ, ਮਗਰ ਬੱਚਾ ਮੇਲ ਕਾਫ, ਤੇ ਬਾਕੀ ਥਣ ਕਰਮਾਂ ਵਾਲੀ ਨੂੰ ਬਹੁਤ ਸਵਾਦੀ ਲੱਗਾ।
ਮਗਰ ਬੱਚਾ ਹੈ। ਹਾਂਜੀ,
ਕੋਈ ਭਰਾ ਆਪਣਾ ਦੂਰੋਂ ਨੇੜਿਓਂ ਆ ਜਾਂਦਾ, ਠੀਕ ਹੈ ਜੀ, ਇਹ ਨਹੀਂ ਹੋਊਗਾ ਵੀ ਕੋਈ ਉਂਗਲਾਂ ਪੋਟਿਆਂ ਨਾਲ ਚਵਾਈ ਕਰੂਗਾ, ਮੁੱਠੀ ਮੁੱਠੀ ਥਣ। 10 ਕਿਲੋ ਦੁੱਧ, ਚਵਾਈ ਵੀਰ ਬਲਜੀਤ ਭੂਰ ਛੱਟੇ ਤੋਂ ਬਚਾ।
ਪੂਰੀ ਸਾਫ ਜੀ ਸਾਫ, ਉਹਦੇ ਧਾਰਾ ਮਾਰ ਕੇ ਵਿਖਾ ਦਿਆਂ, ਕੋਈ ਚੱਕਰ ਨਹੀਂ ਵੀਰ ਜੀ।
ਹਾਂ ਠੀਕ ਹੈ ਭਾਜੀ।
ਹਾਂਜੀ,
ਲੈ ਬਲਜੀਤ ਫਿਰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦੇ ਫਿਰ। ਸੋ ਬਾਕੀ ਵਹਿੜ ਦੋਸਤੋ ਚੰਗੀ ਹੈ, ਜੇਕਰ ਕੱਦ ਹਾਈਟ ਦੀ ਗੱਲ ਕਰ ਲਈਏ, ਮੀਡੀਅਮ ਹਾਈਟ ਵੀ ਤੁਸੀਂ ਮੰਨ ਸਕਦੇ ਜੇ, ਮੀਡੀਅਮ ਤੋਂ ਥੋੜੀ ਬਹੁਤ ਉੱਚੀ ਵੀ ਮੰਨ ਸਕਦੇ ਜੇ। ਰੰਗ ਬਾਜ ਆ ਕਰਮਾਂ ਦੀ, ਬਿਲਕੁਲ ਬਲੈਕ ਤੇ ਵਾਈਟ ਡੱਬ। ਸੋ ਬਾਕੀ ਜਿਹੜੇ ਭਰਾ ਨੇ ਘਰੇਲੂ ਨੇ, ਠੀਕ ਹੈ ਜੀ, ਘਰੇ ਰੱਖਣੀ ਹੈ ਵੈੜ, ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਤੇ ਰਹਿਣਗੇ। ਨਾਲ ਦੀ ਨਾਲ ਇਹ ਵੀ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਦੇ ਆ, ਕੋਈ ਨਜਾਇਜ਼ ਜਾਂ ਗਲਤ ਮੁੱਲ ਨਹੀਂ ਹੋਊਗਾ ਵੈਸੇ ਕਰਮਾਂ ਵਾਲੀ ਨੂੰ।
ਇੱਕ ਸਾਰ ਆਇਆ ਜੀ, ਧਾਰ ਵਾਲਾ ਮਾਰੇ ਸੰਧੂ ਸਾਹਿਬ, ਕੋਈ ਆਪਣੀ ਗਰੰਟੀ ਤੇ ਲੈ ਜੇ।
ਹਾਂ ਤੁਸੀਂ ਵੇਖ ਸਕਦੇ ਹੋ, ਬਾਕੀ ਲੰਬਾਈ ਲੰਬੂਈ ਵੈੜ ਦੀ ਚੰਗੀ ਆ, ਠੀਕ ਆ।
ਤੋਰਾ ਤਾਰਾ ਬਹੁਤ ਚੰਗਾ ਵੱਛੀ ਦਾ ਵੇਖੋ ਜੀ।
ਹਾਂ, ਸੋ ਕ੍ਰਾਸ ਬਰੀਡ ਆ, ਸੋ ਗਰਮੀ ਗੁਰਮੀ ਦੀ ਇਹਨੂੰ ਕੋਈ ਪਰਵਾਹ ਨਹੀਂ ਇਹੋ ਜਿਹੇ ਜਾਨਵਰ ਨੂੰ।
ਕੋਈ ਨਹੀਂ ਜੀ, ਕੋਈ ਨਹੀਂ, ਮਾਸਾ ਤਿੰਨੇ ਵੜਾਂ ਗਰਮੀ ਤੋਂ ਰਹਿਤ ਆ।
ਹਾਂ ਹਾਂ, ਲਓ ਜੀ, ਠੀਕ ਆ ਜੀ। ਸੋ ਸੋਹਣੀ ਕੁਆਲਿਟੀ ਆ, ਮਗਰ ਇਹਦੇ ਬੱਚਾ, ਠੀਕ ਆ ਜੀ, ਮੇਲ ਕਾਫ ਆ। ਤੇ ਇਹ ਬਲਜੀਤ ਕੀ ਮੁੱਲ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਮੁੱਲ ਕਰਾਉਣ ਨੂੰ 50 ਕਰਾ ਲਓ, ਸੰਧੂ ਸਾਹਿਬ 45,000 ਦੀ ਦੇ ਦਾਂਗੇ, 500 ਛੋੜ।
ਹਾਂਜੀ, 45 ਚੋਂ।
ਹਾਂਜੀ ਹਾਂਜੀ,
ਠੀਕ ਆ ਵੀਰੇ, 45 ਚੋਂ 44.5 ਦੀ ਹੈ।
44.5 ਦੀ,
ਲਓ ਜੀ, 44,500 ਦੀ ਇਹ ਵੈੜ ਮਿਲ ਜੂਗੀ, ਠੀਕ ਆ।
ਹੋਰ 500 ਮਾਨ ਕਰ ਦਿਆਂਗੇ ਜੀ, ਪੂਰੇ 44 ਦੀ ਹੋ ਗਈ ਜੀ ਸੰਧੂ ਸਾਹਿਬ।
ਚਲੋ 44 ਦੀ ਜਾਂਦੀ ਰਹੂਗੀ, ਪੂਰੇ 44 ਦੀ ਦੋਸਤੋ ਜਾਂਦੀ ਰਹੂਗੀ।
ਹਾਂ,
ਅੱਗੇ ਜਰਸੀ ਦੇ ਵਿੱਚ ਇੱਕ ਲਿਟਲ ਬਿਟ ਕ੍ਰਾਸ ਤੁਹਾਨੂੰ ਵੈੜ ਦਿਖਾ ਦਿੰਦੇ ਆ।
ਆ ਜਰਸੀ ਵੱਡੀ ਜਰਸੀ ਆ ਸੰਧੂ ਸਾਹਿਬ, ਬਣਾ ਕੇ ਵਿਖਾ ਦਿਓ ਥਣ ਤੋਂ, ਮਗਰ ਵੀ ਬੱਚੀ ਜੋ ਇਹਦੇ ਠੰਡੀ, ਬਾਕੀ ਠੰਡੀ ਵੇਖੋ ਸੰਧੂ ਸਾਹਿਬ, ਆਵੇ ਇਸ ਤਰ੍ਹਾਂ ਬੈਠੇ ਰਹੋ, ਥਣ ਵਿਖਾਓ ਸੰਧੂ ਸਾਹਿਬ ਵੇਖੋ।
ਆਹ ਦੇਖੋ, ਆਪ ਜਰਸੀ ਮਗਰ ਵੀ ਬੱਚੀ। ਸੋ ਸੀਲੀਆਂ ਸਾਊ ਪੁਣਾ ਦੋਸਤੋ ਬਹੁਤ ਆ।
ਹਾਂਜੀ,
ਬਾਕੀ ਪਸ਼ੂ ਵੀ ਦੋਸਤੋ ਪੈਸੇ ਲਾਉਣੇ ਆ ਕਿਸੇ ਭਰਾ ਨੇ, ਠੀਕ ਆ ਜੀ, ਪਹਿਲੀ ਵਾਰੀ ਪੈਸੇ ਲਾਉਣੇ ਆ, ਇੱਕ ਵਾਰੀ ਲਾਉਣੇ ਆ ਪੈਸੇ, ਠੀਕ ਆ ਜੀ, ਟਿਕਾ ਕੇ ਰੱਖਣਾ ਪਸ਼ੂ ਤੇ ਇਹੋ ਜਿਹਾ ਪਸ਼ੂ ਤੁਸੀਂ ਸਾਂਭੋ ਮੇਰਾ ਭਰਾ। ਧੀਰਾ ਠੰਡੀ ਪਲੀ ਪਲੀਤੀ ਪੂਰੀ ਆ, ਮੱਝਾਂ ਵਾਂਗੂ ਕਰਮਾਂ ਵਾਲੀ।
ਰਾਜੀ ਫੁੱਲ ਸੰਧੂ ਸਾਹਿਬ, ਰਾਜੀ ਵੇਖੋ ਕਿੱਡੀ ਵੈੜ। ਹਾਂ, ਮੱਝਾਂ ਵਰਗੀ ਫੁੱਲ ਜੀ, ਫੁੱਲ ਵੱਡੀ,
ਤੇ ਕੱਦ ਵੀ ਬਲਜੀਤ ਵੀਰ ਮੈਨੂੰ ਲੱਗਦਾ ਵੀ ਪੰਜਾਬ ਵਾਲੀਆਂ ਜਰਸੀਆਂ ਨਾਲੋਂ ਵੀ ਵੱਡਾ ਹੀ ਆ, ਵੱਡੇ ਕੱਦ ਵਿੱਚ ਆ, ਲਾਲ ਰੰਗ ਦੇ ਵਿੱਚ, ਠੀਕ ਆ।
ਵੱਡਾ ਫੁੱਲ, ਵੱਡੀ ਫੁੱਲ HF ਦੇ ਹਫਤਾ ਗਿਆ ਇਹਨੂੰ ਸੰਧੂ ਸਾਹਿਬ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਵੀਰ? ਦੁੱਧ ਕਿੰਨਾ?
ਇਹ ਥੱਲੇ 12 ਕਿਲੋ ਸੰਧੂ ਸਾਹਿਬ, ਜਿਹੜਾ ਲੀਟਰ ਵਾਲਾ ਵਾ।
12 ਕਿਲੋ ਦੁੱਧ। ਇਧਰੋਂ ਦੋਸਤੋ ਇੱਕ ਬਹਿਣੀ ਵਾਲੇ ਤੁਹਾਨੂੰ ਪਾਸੇ ਦਿਖਾ ਰਿਹਾ, ਪਤਲੇ ਪੂਣੀਆਂ ਵਰਗੇ ਥਣ ਆ, ਅਰਲੀਆਂ ਵਰਗੇ ਕਹਿ ਲਓ, ਵੰਡਾਂ ਵਿਰਲਾਂ ਤੁਸੀਂ ਵੇਖੋ ਜਿਵੇਂ ਪੀੜ੍ਹੀ ਤੇ ਪਾਵੇ ਆ। ਕਾਫੀ ਵਧੀਆ ਗੈਬ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਚਵਾਈ ਕਰੀ ਚੱਲਿਆ ਜੀ। 12 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ, ਮਗਰ ਵੱਛੀ। ਬਾਕੀ ਇੱਕ ਬੈਕ ਸਾਈਡ ਤੋਂ ਮਾਰੋ ਝਾਤ ਮੇਰਾ ਭਰਾ, ਇੱਕ ਸਾਰ ਪੱਧਰ ਤੇ ਫਿਕਸ ਐ ਨਿੱਗਰ।
ਵੇਖੋ ਮਾਰੋ ਸੰਧੂ ਸਾਹਿਬ, ਦੇਖੋ ਐ
ਹਾਂ, ਵੱਛੀ ਚੰਗੀ ਏ ਆ, ਮਗਰ ਵੀ ਵੱਛੀ ਆ ਗਈ ਆ।
ਬਾਹਲੀ ਚੰਗੀ ਸੰਧੂ ਸਾਹਿਬ, ਵੇਖੋ ਮਗਰ ਵੱਛੀ ਜੋ ਕਾਫੀ ਕਲਰ।
ਲਓ ਵੀ ਕਾਫੀ ਕਲਰ ਦੇ ਵਿੱਚ ਮਗਰ ਜਰਸੀ ਆ ਵੱਛੀ ਆ ਗਈ ਆ।
ਹਾਂ,
ਸੋ ਦੋ ਲੈ ਕੇ ਜਾਓਗੇ ਮੇਰਾ ਭਰਾ, ਵੈੜ ਵੱਡੀ ਆ, ਫੇਸ ਕੁਆਲਿਟੀ ਵੇਖ ਸਕਦੇ ਹੋ ਇਹਦੀ, ਠੀਕ ਆ ਜੀ।
ਦੂਜਾ ਸੂਆ ਜੋ ਵੀਰ ਜੀ,
ਹਾਂ, ਇਹ ਵੀ ਕਰਮਾਂ ਵਾਲੀ ਮਿਲ ਮਿਲਾਉਣ ਚ ਐਨ ਪੂਰੀ ਠੰਡੀ ਧੀਰੀ।
ਪੂਰੀ ਠੰਡੀ ਸੰਧੂ ਸਾਹਿਬ, ਭਾਵੇਂ ਕੋਈ ਗੱਲ ਹੀ ਨਹੀਂ, ਇਸ ਤਰ੍ਹਾਂ ਬਹਿ ਜੇ, ਇਹ ਨਹੀਂ ਗੱਲ ਕੁਛ ਨਹੀਂ, ਭਾਵੇਂ ਸੰਧੂ ਸਾਹਿਬ ਭਾਵੇਂ ਪਿੱਛੋਂ ਦੀ ਚੋਈ ਚੱਲੇ ਵੇਖੋ।
ਹਾਂ, ਕੋਈ ਵੰਗਾ ਨਹੀਂ, ਕੋਈ ਰਸੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਲਓ ਵੀ,
ਆਹੋ, ਇਹ ਨਹੀਂ ਕੋਈ ਇਸ ਤਰ੍ਹਾਂ ਹੀ ਵੇਖ ਲਓ, ਚਵਾਈ ਵੇਖ ਲਓ।
ਹਾਂ ਲੈ ਵੀ ਆਹ ਵੇਖੋ ਕਾਰਨਾਮਾ ਵੀਰ ਬਲਜੀਤ ਦਾ ਹੈ।
ਹਾਂ
ਉਹਦੀ ਗੱਲ ਸੁਣੋ, ਪਸ਼ੂ ਫਿਰ ਠੰਡਾ ਧੀਰਾ ਹੋਣਾ ਚਾਹੀਦਾ, ਪਾਸੇ ਜਿਹੜੇ ਮਰਜ਼ੀ ਬਹਿ ਕੇ ਚੋਈ ਚੱਲੇ ਫਿਰ।
ਬਸ ਬਸ ਵੇਖੋ ਸੰਧੂ ਸਾਹਿਬ,
ਲਓ ਵੀ, ਠੀਕ ਆ ਜੀ। ਸੋ ਚਵਾਈ ਦੋਸਤੋ A1 ਚਵਾਈ ਆ, ਇੱਕ ਨੰਬਰ, ਕੋਈ ਕਿਸੇ ਰਕਮ ਦੀ ਗੁੰਜਾਇਸ਼ ਨਹੀਂ ਕਿ ਭੂਰ ਜਾਂ ਛੱਟੇ ਦੀ,
ਆਹ ਵੇਖੋ
ਠੀਕ ਆ। ਸੋ ਬਹੁਤ ਪਰਫੈਕਟ ਵੈੜ ਆ, ਖੋਲ ਕੇ ਤੁਹਾਨੂੰ ਇੱਕ ਵੀ ਚਲਾ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ।
ਸੰਧੂ ਸਾਹਿਬ, ਵਿਖਾਉਣੇ ਖੋਲ ਕੇ ਆਪਾਂ।
ਨਿੱਗਰ ਲੇਵਾ, 12 ਕਿਲੋ ਦੁੱਧ, ਕੋਈ ਹਫਤੇ 8-7 ਦਿਨਾਂ ਦੀ ਸੂਈ ਹੈ ਕਰਮਾਂ ਵਾਲੀ, ਤੇ ਕੱਦ ਫੁੱਲ ਵੱਡਾ।
ਹਾਂ,
ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਵੀ ਜਿਹੜੇ ਭਰਾ ਆਪਣੇ ਦੂਰ ਨੇੜਿਓਂ ਆਉਣਗੇ,
ਫੁੱਲ ਵੱਡੀ ਆ ਸੰਧੂ ਸਾਹਿਬ, ਕੋਈ ਭੈਣ ਭਰਾ ਨਿੱਕੀ ਮੰਨ ਕੇ ਨਾ ਸੌਦਾ ਕਰੇ।
ਹਾਂ, ਕਿਉਂਕਿ ਬਹੁਤੇ ਵੀਰ ਆਪਣੇ ਆਨਲਾਈਨ ਜਿਹੜਾ ਮੰਗਾ ਲੈਂਦੇ ਨਾ ਪਸ਼ੂ, ਉਹ ਕਈ ਵਾਰ ਮੰਗਾ ਕੇ ਇੱਥੇ ਕਹਿਣ ਵੀ ਯਾਰ ਛੋਟੀ ਨਿਕਲੀ।
ਹਾਂ, ਆਨਲਾਈਨ ਮੰਗਾ ਲਓ, ਵੱਡੀ ਦੀ ਆਪਣੀ ਗਰੰਟੀ ਹੋਊ ਪੂਰੇ ਕੱਦ ਬੁੱਤ ਦੀ।
ਹਾਂ, ਆਹ ਵੇਖੋ, ਮੰਗਾ ਕੇ ਭਰਾ ਮੇਰਾ ਕੋਈ ਇਹ ਨਹੀਂ ਆਖੂਗਾ ਵੀ ਇੱਥੇ ਲਿਆਂਦੀ ਹੈ ਤੇ ਛੋਟੀ ਨਿਕਲੀ ਹੈ, ਠੀਕ ਆ। ਆਹ ਦੇਖੋ,
ਤੋਰਾ ਵੇਖੋ ਸੰਧੂ ਸਾਹਿਬ, ਭਲਵਾਨ ਵਾਲਾ ਵੱਛੀ ਦਾ।
ਬਹੁਤ ਖੂਬਸੂਰਤ ਐਨ ਜਿਹੜਾ ਕੰਪੈਕਟ ਅਡਰ ਦੋਸਤੋ, ਫਿਕਸ ਲੇਵਾ ਲੱਗਾ ਕਰਮਾਂ ਵਾਲੀ ਨੂੰ, ਤੇ ਥਣ ਬਹੁਤ ਸਵਾਦੀ ਆ, ਮਤਲਬ ਪੂਰਾ ਹੱਥੀ ਮੁੱਠੀ ਵਾਲਾ ਥਣ ਲੱਗਾ।
ਹਾਂ ਬਾਬਾ,
ਪਸੰਦ ਆਊਗੀ ਭਰਾਵਾਂ ਨੂੰ, 12 ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ। ਸੋ ਬਾਕੀ ਇੱਕ ਹੋਰ ਜਿਹੜਾ ਪਲੱਸ ਪੁਆਇੰਟ ਆ, ਮਗਰ ਵੱਛੀ ਆ, ਕੋਈ ਭਰਾ ਕੱਲ ਨੂੰ ਸ਼ੌਂਕ ਨਾਲ ਅੱਗੇ ਵੱਛੀ ਤਿਆਰ ਕਰ ਲੂਗਾ। ਸੋ ਜਰਸੀ ਵੈੜ ਜਿਹੜੀ ਦੋਸਤੋ ਤੁਸੀਂ ਸਾਹਮਣੇ ਦੇਖ ਲਈ ਆ, ਚੰਗੀ ਸਫਾਈ ਆ, ਪਿੰਡੇ ਪੁੰਡੇ ਦੀ ਸਾਫ ਸੁਥਰੀ ਆ।
ਐ ਚਮਕ ਵੇਖੋ ਸੰਧੂ ਸਾਹਿਬ,
ਹਾਂ, ਆ ਦੇਖੋ,
ਤੇ ਭੈਣ ਭਰਾਵਾਂ ਦੇ ਚੋਣ ਵਾਲੀ ਆ, ਕੋਈ ਬੀਬੀਆਂ ਭੈਣਾਂ ਆਖ ਦਿੰਦੀਆਂ ਠੰਡੀ ਹੋਵੇ।
ਲੈ ਵੀ ਬਲਜੀਤ, ਨਹੀਂ ਬਿਲਕੁਲ ਧੀਰੀ ਆ।
ਹਾਂ
ਕੀ ਮੁੱਲ ਕਰਦੇ ਵੀਰ ਬਲਜੀਤ ਦੇਣੀ ਦੇਣੀ ਦੀ?
ਸੰਧੂ ਸਾਹਿਬ, ਮੁੱਲ ਤੇ ਹੁਣ ਭਾਵੇਂ ਜੀ 60 ਵੀ ਕਰ ਲਈਏ, ਹੈ ਕਰਨਾ ਹੀ ਕਰਨਾ।
ਆ ਆ ਹਾਂ, ਇਹ ਕਰਨਾ ਨਹੀਂ ਪਰ ਜਾਇਜ਼ ਆਪੇ ਕਰ ਦਈਏ।
50 ਦੀ ਦੇ ਦਈਏ ਸੰਧੂ ਸਾਹਿਬ? ਸੰਧੂ ਸਾਹਿਬ 46,000 ਦੀ।
46,000 ਦੀ ਹੱਕ ਰੱਖਦੀ ਹੈ ਵੈੜ, ਹਨਾ।
ਹਾਂਜੀ, ਹੱਕ ਰੱਖਦੀ ਆ,
ਬਾਕੀ ਏਡੀ ਵੈੜ ਆ, ਭਾਵੇਂ 50 ਵੀ ਆਪਾਂ ਕਹਿ ਦਈਏ, ਪਰ ਆਪਾਂ ਜਿੰਨੇ ਵੀ
ਪਰ ਨਹੀਂ ਆਪਾਂ ਜੋ ਭਾਅ ਚਾਹੀ ਜੋ
ਹਾਂ ਬਿਲਕੁਲ ਬਿਲਕੁਲ, ਜਲ ਪਾਣੀ ਆਪਾਂ ਨੂੰ ਲੱਭਦਾ ਤੇ 46 ਦੀ ਦੇ ਦਿਓ।
ਆਪਾਂ ਵੀਡੀਓ ਪਾਉਣ ਲੱਗੇ 6 ਮਹੀਨੇ।
ਆਹ
ਹਾਂ, ਅੱਗੇ ਤੇ ਇਸ ਤਰ੍ਹਾਂ ਚਲੋ ਮਾਲ ਆਇਆ ਗਿਆ ਵਿਕਦਾ ਗਿਆ, 6 ਮਹੀਨੇ ਪਿੱਛੋਂ ਪਾਉਣ ਲੱਗੇ ਆ।
ਵੇਖਦਾ ਰਹਿੰਦਾ ਮਾਲ, ਕੋਈ ਗੱਲ ਨਹੀਂ।
ਤੇ ਬਾਕੀ ਬਹੁਤ ਠੰਡੀ ਧੀਰੀ ਆ ਸੰਧੂ ਸਾਹਿਬ।
ਲਓ ਜੀ, ਇਹ 46,000 ਦੀ ਵੀਰ ਬਲਜੀਤਾਂ ਦਾ ਵੀ ਦੇਵਾਂਗੇ, ਠੀਕ ਆ।
ਹਾਂ, ਜੇ ਕੋਈ ਜੋੜਾ ਲੈ ਜੂ ਨਾ 100 ਕਿਲੋਮੀਟਰ ਫ੍ਰੀ ਕਰ ਦਿਆਂਗੇ ਪਹਿਲੇ ਦੂਜੇ ਨੂੰ।
ਬਾਕੀ ਆ ਪਹਿਲੇ ਦੂਜੇ ਨੰਬਰ ਵਾਲੇ, ਹਾਂ ਠੀਕ ਆ।
ਹਾਂ, ਜੇ ਕੋਈ ਜੋੜਾ ਲੈ ਜੂ ਤੇ 100 Kilometre free.
ਲਓ ਵੀ ਇਹਦੇ ਵਿੱਚ ਡਿਸਕਾਊਂਟ ਹੋ ਜਾਊਗਾ 100 ਕਿਲੋਮੀਟਰ ਤੱਕ ਫ੍ਰੀ ਆ, ਠੀਕ ਹੈ ਜੀ।
ਹਾਂ।
ਜੋੜੀ ਕੋਈ ਭਰਾ ਪਾਉਣਾ ਚਾਹੁੰਦਾ ਜੋੜੀ ਲੈ ਜਾ ਜੇ, 100 ਕਿਲੋਮੀਟਰ ਤੱਕ ਪਹੁੰਚ ਹੋ ਜੂਗੀ। 25 2800 2700 ਵੈਸੇ ਇੰਨੇ ਖਰਚਾ ਚੜ੍ਹ ਹੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਵਹਿੜ ਚੰਗੀ ਹੈ, ਪਾ ਲਓ ਹੱਥ। ਇੱਧਰ ਇੱਕ ਤੁਹਾਨੂੰ ਬਿਲਕੁਲ ਤਾਜ਼ੀ ਅੱਜ ਮਾਰਨਿੰਗ ਹੀ ਹੈ, ਕਰਮਾਂ ਵਾਲੀ ਸੂਈ ਆ।
ਹਾਂਜੀ ਹਾਂਜੀ।
ਜੇਰ ਜੂਰ ਪ੍ਰੋਪਰ ਪਾ ਦਿੱਤੀ ਬਲਜੀਤ?
ਹਾਂ ਹਾਂ, ਜੇਰ ਜੂਰ ਕਲੀਅਰ ਆ,
ਲਓ ਵੀ ਜੇਰ ਜੂਰ ਪ੍ਰੋਪਰ ਕਲੀਅਰ ਆ।
ਪੂਰੀ ਗਰੰਟੀ ਆਪਣੀ।
ਮਗਰ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਬਹੁਤ ਐਂਡ ਹੀ ਆਈ ਹੈ ਮਗਰ, ਹਨਾ।
ਹੈਂਡੀ ਹੈਂਡੀ ਆ, ਇਹ ਤੇ ਖਲੋਦੀ ਨਹੀਂ, ਡਿੱਗਦੀ ਗੜੀ ਨਹੀਂ।
ਹਾਂ, ਹਜੇ ਚੰਗੀ ਤਰ੍ਹਾਂ ਬੱਚੇ ਤੋਂ ਖੜਾ ਨਹੀਂ ਜਾਂਦਾ।
ਹਾਂ,
ਅੱਜ ਮਾਰਨਿੰਗ ਹੀ ਸੂਈ ਹੈ। ਨਾੜੂਆ ਤੁਹਾਨੂੰ ਦਿਖਾਉਣੇ ਆਪਾਂ, ਨਾੜੂਆ ਨਾਲ ਆ ਬੱਚੇ ਦੇ। ਤੇ ਚੰਗੇ ਸੀਮਨ ਦੀ ਹੈ, ਜਿੱਦਾਂ ਕਿ ਦੋਸਤੋ ਫਾਰਮ ਦੇ ਵਿੱਚ ਚੰਗੀਆਂ ਵਹਿੜਾਂ ਦੇ ਬੱਚੇ ਵੇਖਦੇ।
ਆ ਵੇਖੋ। ਹਾਂਜੀ ਹਾਂਜੀ,
ਬਾਕੀ ਮਦਰ ਨੂੰ ਤੁਸੀਂ ਇੱਕ ਸਾਈਡ ਤੇ ਕਰਕੇ ਆ ਵੱਛੀ ਜ਼ਰੂਰ ਵੇਖਿਆ ਜੇ। ਵੱਛੀ ਮੇਰੇ ਭਰਾ ਕਿਸੇ ਚੰਗੇ ਕੱਲ ਸਾਂਭ ਸੰਭਾਲ ਕਰ ਲਈ, ਕਿਸੇ ਨੇ ਤਿਆਰ ਕਰ ਲਈ, ਜਾਂ ਵੱਛੀ ਭਾਵੇਂ 1.5 ਲੱਖ ਦੀ ਸੇਲ ਕਰ ਲਿਆ।
ਸਹੀ ਗੱਲ ਆ ਸੰਧੂ ਸਾਹਿਬ, ਸੈਕਸ ਸੀਮਨ ਦੀ ਆਂਦੇ ਹੀ ਇਹ।
ਹਾਂਜੀ ਹਾਂਜੀ, ਨਹੀਂ ਚੰਗੀ ਵੱਛੀ ਆ, ਹਾਂ ਬਹੁਤ ਵਧੀਆ ਚੰਗੀ ਆ।
ਹਾਂਜੀ ਹਾਂ,
ਸੋ ਬਲਜੀਤ ਵੀਰੇ, ਵੱਡੀ ਵਹਿੜ ਦੀ ਗੱਲ ਕਰੀਏ, ਦੂਜੇ ਸੂਏ ਵੀ ਹਨਾ
ਇਹ ਵੀ ਦੂਜੇ ਦੂਜੇ ਥੋੜੀ ਲਿੱਸੀ ਆ, ਸੂਸਵਾ ਚ ਆਇਆ ਡੰਗਰ ਤੁਹਾਨੂੰ ਪਤਾ।
ਆ, ਸੂਸਾ ਚਾਹੀਏ ਇੱਕ ਵਾਰੀ।
ਹਾਂਜੀ
ਸੋ ਸੂਸਾ ਦੇ ਵਿੱਚ ਆ ਦੋਸਤੋ, ਕਿਉਂਕਿ ਅੱਜ ਮਾਰਨਿੰਗ ਸੂਈ ਆ, ਜੇਰ ਪ੍ਰੋਪਰ ਡਨ ਆ, ਦੂਜਾ ਸੂਆ, ਕੱਦ ਵੱਡਾ। ਤੇ ਬਲਜੀਤ ਵੀਰੇ ਥੋੜਾ ਜਿਹਾ ਬੱਚੇ ਨੂੰ ਲਿਆ ਕੇ ਮਾਰੀਆਂ ਧਾਰਾਂ ਧੁਰਾਂ।
ਹਾਂਜੀ ਹਾਂਜੀ, ਮਾਰਿਆ ਕੱਢਿਆ ਸੰਧੂ ਸਾਹਿਬ, ਐਵੇਂ ਤੁਹਾਨੂੰ ਆਖੇ 5-6 ਕਿਲੋ ਨਹੀਂ, 2 ਕਿਲੋ, 24 ਕਿਲੋ, 1.5 ਕਿਲੋ ਇੰਨੇ ਕੀ, ਐਵੇਂ ਝੂਠ ਮਾਰਨ ਨੂੰ ਮਾਰੇ ਜੀ, ਕਾਹਦੇ ਬਦਲੇ ਮਾਰਨਾ।
ਠੀਕ ਹੈ ਵੀਰੇ, ਠੀਕ ਹੈ, ਠੀਕ ਆ, ਠੀਕ ਆ ਵੀਰੇ। ਲਓ 2 ਕਿਲੋ ਦੋਸਤੋ ਬੋਲੇ ਦੀ ਚਵਾਈ ਕੀਤੀ ਆ।
ਹਾਂਜੀ ਹਾਂਜੀ,
ਤੇ ਬਾਕੀ ਮੇਰਾ ਭਰਾ ਇੱਧਰ ਤੁਹਾਨੂੰ ਆਪਾਂ ਥਣ ਤੁਹਾਨੂੰ ਵਿਖਾ ਦਿੰਦੇ ਇੱਕ ਵਾਰੀ ਤਸੱਲੀ ਦੇ ਨਾਲ। ਪਸ਼ੂ ਇੱਕ ਵਾਰੀ ਜਦੋਂ ਸੂਸ ਪਾ ਕੇ ਤਹਿ ਤੂਜੀ ਲਾ ਜਾਂਦਾ, ਠੀਕ ਆ।
ਤੂੰ ਲੈਦਾ।
ਤਾਂ ਥਣ ਤੁਹਾਨੂੰ ਬਹੁਤ ਵਧੀਆ ਵੈਸੇ, ਮੁੱਠੀ ਮੁੱਠੀ ਥਣ ਆ। ਤਾਜੀ ਸੂਣ ਦੇ ਕਰਕੇ ਨਵਾਇਆ ਧਵਾਇਆ ਘੱਟ ਆ ਪਸ਼ੂ, ਕਿਉਂਕਿ ਸਾਰੇ ਭਰਾਵਾਂ ਨੂੰ ਪਤਾ, ਠੀਕ ਆ ਜੀ।
ਹਾਂਜੀ, ਸਵੇਰੇ ਸੂਈ ਸੰਧੂ ਸਾਹਿਬ, ਅਜੇ ਸਵੇਰੇ 4 ਵਜੇ ਸੂਈ।
ਅੱਜ ਮਾਰਨਿੰਗ ਸੂਈ ਆ, 4 ਵਜੇ ਸੂਈ ਆ, ਜੇਰ ਪ੍ਰੋਪਰ ਪਾਤੀ ਆ, ਮਗਰ ਵੱਛੀ ਆ ਕਰਮਾਂ ਵਾਲੀ ਦੇ। ਰੇਟ ਵੀ ਬੜੇ ਜਾਇਜ਼ ਵਿੱਚ ਮਿਲ ਜਾਣੀ ਆ। ਬਲਜੀਤ ਦਾ ਮੁੱਲ ਵੀ ਆਪਾਂ ਕਰ ਦਿੱਤਾ ਸੀਗਾ ਸਾਰਾ।
ਮੁੱਲ ਸੰਧੂ ਸਾਹਿਬ ਜੀ, ਮੁੱਲ 40, 36,000 ਦੀਆਂ ਨਾ, ਹੋਰ ਹਜ਼ਾਰ ਛੱਡ ਦਿਆਂਗੇ, 37 ਦੇ ਦਾਂਗੇ, 36 ਦੇ ਦਾਂਗੇ ਸੰਧੂ ਸਾਹਿਬ।
ਹਾਂ, 38 ਦੀ, 37 ਦੀ। ਚਲੋ ਜੀ ਲੁੱਟੋ ਮੇਲਾ ਦੋਸਤੋ, 36,000 ਦੀ ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ।
ਆਹ ਆਹੋ ਜੇ ਆਹੋ, ਮੇਲਾ ਲੁੱਟ ਲਿਆ ਯਾਰ ਕੇ ਸੰਧੂ ਸਾਹਿਬ, ਮੇਲੇ ਤਿੰਨੇ ਲੁੱਟਣ ਵਾਲੇ, ਜਿਹੜਾ ਲੈ ਗਿਆ ਹੀ ਲੈ ਗਿਆ।
36,000 ਦੀ ਇਹ ਵੈੜ, ਬਸ ਜਿਹੜਾ ਰਹਿ ਗਿਆ ਸੋ ਰਹਿ ਗਿਆ, ਉਹ ਗੱਲਬਾਤ ਹੀ ਹੋਣੀ ਅੱਜ, ਠੀਕ ਹੈ ਜੀ।
ਆਹ ਆਹੋ,
ਵੈੜ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ। ਕੱਦ ਦਾ ਕਿਸਾਨ ਵੀਰੇ ਮੀਡੀਅਮ ਤੋਂ ਪਲੱਸ, ਵੱਡੀਆਂ ਵੈੜਾਂ ਵੱਛੀਆਂ ਚ ਆਉਂਦੀ ਆ। ਬਾਕੀ ਮੇਰਾ ਭਰਾ ਸਾਰੇ ਅੰਡਰਸਟੈਂਡ ਕਰਦੇ ਹੋ ਗੱਲ ਨੂੰ, ਸੂਸ ਵਾ ਕੇ ਪਸ਼ੂ ਥੋੜੀ ਬਹੁਤੀ ਤਹਿ ਲਾ ਜਾਂਦੇ ਆ। ਜਾਂ ਸੂਆ ਵੱਛੀ ਆ, ਜਿੱਦਾਂ ਬਿਲਕੁਲ ਛੋਟਾ ਜਿਹਾ ਕੰਨ ਆ, ਬੂਥੀ ਪਾਥੀ ਦੀ ਗੱਲ ਕਰਕੇ ਵੇਲ ਸਪੈਸ਼ਲ ਆ, ਲੰਬਾਈ ਲੰਬੂਈ ਚੰਗੀ ਆ ਵੈੜ ਦੀ। ਆਹ ਦੇਖੋ, ਠੀਕ ਆ ਜੀ। ਸੋ ਬੋਲਾ ਤਕਰੀਬਨ 2 ਕਿਲੋ ਖਿੱਚਿਆ ਵੀਰ ਨੇ ਸਵੇਰੇ ਮਾਰਨਿੰਗ। ਤੇ ਬਾਕੀ ਇੱਥੇ ਜਿਹੜਾ ਸੱਜਣ ਖਰੀਦਦਾਰ ਆਊਗਾ, ਠੀਕ ਆ ਜੀ, ਆਪਣੀ ਤੁਸੀਂ ਤਸੱਲੀ ਕਰੋ।
ਆਪਦੀ ਤਸੱਲੀ ਕਰ ਲਈ ਸੰਧੂ ਸਾਹਿਬ।
ਆਹ ਵੇਖੋ, ਠੀਕ ਆ, ਥਣ ਤੁਹਾਨੂੰ ਬਹੁਤ ਵਧੀਆ। ਲੈ ਜੀ। ਸੋ ਬਾਕੀ ਵੱਛੀ ਬਹੁਤ ਖੂਬਸੂਰਤ ਆ। ਸੋ 36,000 ਦੀ ਹਾਂ ਨਾ ਜਿਹੜੀ ਤੁਹਾਨੂੰ ਇਹ ਵੱਛੀ ਮਿਲ ਜੂਗੀ। ਤੇ ਬਾਕੀ ਮੇਰਾ ਭਰਾ ਮਾਰ ਲਿਓ ਚਾਰਾ, ਠੀਕ ਹੈ ਜੀ।
ਕਿਸਾਨ ਵੀਰੋ, ਇਹ ਅੱਜ ਐਨੀਮਲ ਸੀਗੇ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਵੀਰ ਬਲਜੀਤ ਦੇ ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਸੋ ਅੱਜ ਫਿਲਹਾਲ ਇੰਨਾ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।